ਤਿੱਖਾ ਕੁਹਾੜਾ ਚਲਾਉਣੀ ਹੈ, ਉਹਨਾਂ ਕੁਹਾੜਿਆਂ ਦਾ ਵਿਰੋਧ ਕਰਨ ਵਾਸਤੇ ਸਰਦਾਰ ਕਿਰਨਜੀਤ ਸਿੰਘ ਗੈਰੀ ਨੇ ਪਹਿਲਾ ਕਦਮ, ਜਿਵੇਂ ਕਿ ਅਸੀਂ ਲਾਲ ਲੀਕ ਦਾ ਕਹਿ ਦਈਏ, ਬੱਚਿਆਂ ਨੂੰ ਦੁਪਹਿਰ ਦੇ ਖਾਣੇ ਦਾ ਕਹਿ ਦਈਏ, ਬੱਚਿਆਂ ਨੂੰ ਦੁਪਹਿਰ ਵਰਦੀਆਂ ਦਾ ਕਹਿ ਦਈਏ, ਬੱਚਿਆਂ ਨੂੰ ਜਿਹੜਾ ਸਕੂਲਾਂ ਦੇ ਵਿੱਚ ਖਾਣਾ ਮਿਲਣ ਦੀ ਗੱਲ ਕਰ ਲਈਏ, ਇਹ ਕਾਫੀ ਸਾਰੇ ਮੁੱਦੇ ਜਿਹੜੇ ਅਸੀਂ ਮੰਚਾਂ ਦੇ ਉੱਤੇ ਉਠਾਏ ਕਿ ਸਮੇਂ ਦੀਆਂ ਸਰਕਾਰਾਂ ਤੋਂ ਧੱਕੇ ਨਾਲ, ਸਮੇਂ ਦੀਆਂ ਸਰਕਾਰਾਂ ਤੋਂ ਧੱਕੇ ਨਾਲ ਇਹ ਕਰਾਏ। ਪਰ ਮੇਰੇ ਵੀਰੋ, ਅੱਜ ਜਿਹੜਾ ਮੋਦੀ ਨੇ ਇੱਕ ਹੋਰ ਜਿਹੜਾ ਸਾਡਾ ਸੈਂਟਰ ਦੀ ਸਰਕਾਰ ਨੇ ਤੁਹਾਡੇ ਦੇ ਉੱਤੇ ਜਿਹੜਾ ਕੁਹਾੜਾ ਰੱਖਿਆ, ਤੁਹਾਨੂੰ ਘਰੋਂ ਬੇਘਰ ਕਰਨ ਦਾ, ਤੁਹਾਨੂੰ ਸੰਵਿਧਾਨ ਦੇ ਵਿੱਚੋਂ ਕੱਢਣ ਦਾ, ਤੁਹਾਡੇ ਵੋਟ ਦਾ ਅਧਿਕਾਰ ਖੋਹਣ ਦਾ, ਤੁਹਾਡੇ ਆਧਾਰ ਕਾਰਡ ਦਾ ਅਧਿਕਾਰ ਖੋਹਣ ਦਾ, ਤੁਹਾਡੇ ਰਾਸ਼ਨ ਕਾਰਡ ਦਾ ਅਧਿਕਾਰ ਖੋਹਣ ਦਾ, ਉਹ ਕਿਹੜਾ ਅਧਿਕਾਰ ਨਹੀਂ ਜਿਹੜੀ ਖੋਹਣ ਦੀ ਉਹਨਾਂ ਨੇ ਗੱਲ ਕਰ ਲਈ ਹੈ। ਤੇ ਮੈਂ ਬੀਬੀਓ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ, ਮੈਂ ਬੇਨਤੀ ਕਰਨੀ ਹੈ, ਇੱਕ ਨਿਮਾਣਾ ਜਿਹਾ ਤੁਹਾਡੇ ਬੱਚਿਆਂ, ਤੁਸੀਂ ਮੇਰੇ ਭੈਣਾਂ, ਮੇਰੇ ਹਮ ਉਮਰ, ਇੱਕ ਬੇਨਤੀ ਜ਼ਰੂਰ ਕਰਕੇ ਜਾਵਾਂਗਾ, ਮੈਂ ਹਰ ਵਾਰੀ ਕਰਦਾ ਹੁੰਦਾ, ਜਾਗੋ। ਸਾਡੇ 'ਚ ਜਾਗਰਤੀ ਜਿੰਨੀ ਆਉਣੀ ਸੀ ਉਨੀ ਨਹੀਂ ਹੋਈ। ਅੱਜ ਵੀ ਅਸੀਂ ਉਹਨਾਂ ਸਰਕਾਰਾਂ ਦੇ, ਉਹਨਾਂ ਮਨੂਵਾਦੀ ਲੋਕਾਂ ਦੇ ਧੱਕੇ ਚੜ੍ਹ ਕੇ ਕਿਵੇਂ ਆਪਣੀਆਂ ਵੋਟਾਂ ਖੇਹ ਖਰਾਬ ਕਰਕੇ ਤੇ ਉਹਨਾਂ ਲੋਕਾਂ ਨੂੰ ਸੱਤਾ ਦੇ ਵਿੱਚ ਭੇਜਦੇ ਆ, ਜਿਹੜੇ ਲੋਕ ਤੁਹਾਡੇ ਹਿੱਤਾਂ ਦਾ ਘਾਣ ਕਰਦੇ ਆ, ਜਿਹੜੇ ਲੋਕ ਤੁਹਾਡੇ ਬੱਚਿਆਂ ਦੀ ਖੂਨ ਪਸੀਨੇ ਦੀ ਕਮਾਈ ਖਾਂਦੇ ਆ, ਜਿਹੜੇ ਉਹ ਪੀਂਦੇ ਆ, ਉਹਨਾਂ ਦਾ ਤੁਸੀਂ ਕਿਤੇ ਵੀ ਵਿਰੋਧ ਨਹੀਂ ਕੀਤਾ ਗਾ। ਇਸ ਕਰਕੇ ਅੱਜ ਸਾਡੇ ਯੂਨੀਅਨ ਰੇਟ ਭਾਵੇਂ ਭੱਠਿਆਂ ਦੇ ਹੋਣ, ਤੁਹਾਨੂੰ ਕਿਰਨਜੀਤ ਸਿੰਘ ਜੀ ਗਹਿਰੀ ਵਿਸਤਾਰ ਨਾਲ ਦੱਸਣਗੇ, ਭਾਵੇਂ ਸ਼ੈਲਰਾਂ ਦੀ ਲੜਾਈ ਹੋਵੇ, ਸਾਡੇ ਭੁੱਚੋ ਸਾਹਿਬ ਬੋਲ ਕੇ ਗਏ ਆ, ਭਾਵੇਂ ਐਫਸੀਆਈ ਦਾ ਮੁੱਦਾ ਹੋਵੇ। ਇਹ ਮੈਂ ਬੇਨਤੀ ਕਰਦਾ, ਸਾਡੇ ਆਪਾਂ ਹੁਣ ਚੱਲਣਾ ਹੈ, ਬਸ 2 ਮਿੰਟ ਸਰਦਾਰ ਕਿਰਨਜੀਤ ਸਿੰਘ ਗਹਿਰੀ ਨੇ ਤੁਹਾਨੂੰ ਵਿਸ਼ੇ ਤੇ ਜਿਹੜੀ ਗੱਲ ਦੱਸਣੀ ਹੈ। ਬੇਨਤੀ ਕਰਦਾ 1 ਮਿੰਟ ਵਿੱਚ ਤੁਸੀਂ ਆ ਕੇ ਸਾਰਿਆਂ ਨੇ ਜਿਹੜੀ ਉਹ ਗੱਲ ਆਪਣੀ ਸੁਣਨੀ ਹੈ। ਤੇ ਮੈਂ ਬੀਬੀਓ ਇਹ ਤੁਹਾਨੂੰ ਬੇਨਤੀ ਕਰਨ ਲੱਗਾ ਸੀ, ਜਿਹੜਾ ਮੋਦੀ ਸਰਕਾਰ ਦਾ ਏਜੰਡਾ ਹੈ ਤੁਹਾਡੇ ਤੋਂ ਵੋਟ ਖੋਹਣ ਦਾ ਅਧਿਕਾਰ, ਉਹਨੇ ਇੱਕ ਲਕਸ਼ ਤੈਅ ਕਰ ਲਿਆ ਹੈ। ਜੇ ਤੁਸੀਂ ਉਸ ਲਕਸ਼ ਤੇ ਇਹਨੇ ਵੀ ਨਾ ਧਿਆਨ ਦਿੱਤਾ, ਜੇ ਅਸੀਂ ਉਹਨਾਂ ਗੱਲਾਂ ਨੂੰ ਧਿਆਨ ਰੱਖਿਆ ਵੀ ਆਉਣ ਵਾਲਾ ਸਮਾਂ ਆਊਗਾ, ਅਸੀਂ ਪੈਪਸੀਆਂ ਪੀ ਕੇ ਤੇ ਅਸੀਂ 2-2, 4-400 ਰੁਪਇਆ ਲੈ ਕੇ ਵੋਟਾਂ ਪਾ ਕੇ ਤੇ ਆਰਾਮ ਨਾਲ ਸੌ ਜਾਵਾਂਗੇ, ਤੇ ਬੀਬੀਓ, ਆਉਣ ਵਾਲਾ ਸਮੇਂ ਵਿੱਚ ਤੁਸੀਂ ਵੋਟਾਂ ਨਹੀਂ ਪਾਉਣੀਆਂ, ਜਾਂ ਤੁਹਾਡੇ ਕੋਲੋਂ ਵੋਟ ਦਾ ਅਧਿਕਾਰ ਚਲਿਆ ਜਾਊਗਾ। ਡਾਕਟਰ ਮਨਮੋਹਨ ਸਿੰਘ ਨੇ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਨਰੇਗਾ ਦਾ ਬਜਟ ਰੱਖਿਆ ਸੀ। ਮੈਂ ਦੇਖਦਾ ਹੁੰਦਾ ਸੀ, ਪਿੰਡ ਦੀਆਂ ਸਾਡੀਆਂ ਬਜ਼ੁਰਗ ਔਰਤਾਂ 100-100 ਸਾਲ ਦੀਆਂ ਉੱਥੇ ਬੈਠ ਕੇ ਬੱਚੇ ਨੂੰ ਖਿਡਾ ਕੇ, ਕੋਈ ਪਾਣੀ ਪਿਆ ਕੇ, ਸਾਰਾ ਸਾਰਾ ਪਿੰਡ ਨਰੇਗਾ ਦੀ ਮਜ਼ਦੂਰੀ ਤੇ ਤੁਰਿਆ ਫਿਰਦਾ ਸੀ। ਤੇ ਨਰੇਗਾ ਦਾ ਐਡਾ ਵੱਡਾ ਬਜਟ ਨੂੰ ਛੋਟਾ ਜਿਹਾ ਬੌਣਾ ਕਰਕੇ ਤੇ ਅੱਜ ਮਾੜਾ ਮੋਟਾ ਨਹਿਰਾਂ ਤੇ ਕੰਮ, ਬੂਟਿਆਂ ਤੇ ਕੰਮ, ਪਿੰਡਾਂ ਦੇ ਵਿੱਚੋਂ ਤੁਹਾਡਾ ਕੰਮ ਲਿਆ ਖੋਹ। ਤੇ ਤੁਹਾਡੇ ਤੋਂ ਵੋਟ ਦਾ ਅਧਿਕਾਰ ਵੀ ਖੋਹਣ ਲੱਗਾ। ਤੇ ਅੱਜ ਮੈਂ ਤੁਹਾਨੂੰ ਬੇਨਤੀ ਕਰਕੇ ਜਾਣਾ ਹੈ, ਇਹ ਕਿਸੇ ਵੀ ਨਾ ਤਾਂ ਕਿਸੇ ਐਸ ਪੰਜਾਬ ਦੇ ਵਿੱਚੋਂ ਨਾ ਤਾਂ ਕੋਈ ਕਾਂਗਰਸ ਦਾ ਵੱਡਾ ਆਗੂ ਬੋਲਿਆ ਤੇ ਨਾ ਕੋਈ ਇਸ ਵਿਸ਼ੇ ਤੇ ਅਕਾਲੀ ਪਾਰਟੀ ਦਾ ਕੋਈ ਵੱਡਾ ਆਗੂ ਬੋਲਿਆ ਤੇ ਨਾ ਕੋਈ ਝਾੜੂ ਵਾਲੀ ਸਰਕਾਰ ਤੋਂ ਕੋਈ ਵੱਡਾ ਆਗੂ ਬੋਲਿਆ। ਜੇ ਬੋਲਿਆ ਤਾਂ ਕਿਰਨਜੀਤ ਸਿੰਘ ਗਹਿਰੀ ਬੋਲਿਆ। ਸਿਆਣੇ ਕਹਿੰਦੇ, ਜਿਹਨੂੰ ਮੁੜਕਾ ਨਹੀਂ ਆਇਆ ਉਹਨੂੰ ਮੁੜਕੇ ਦੀ ਮੁਸ਼ਕ ਦਾ ਪਤਾ ਨਹੀਂ, ਜਿਹਦੇ ਕੰਡਾ ਨਹੀਂ ਵੱਜਿਆ ਬੀਬੀ ਉਹਨੂੰ ਕੰਡੇ ਦਾ ਦਰਦ ਨਹੀਂ, ਉਹਨੂੰ ਕੰਡੇ ਦੇ ਦਰਦ ਦਾ ਪਤਾ ਨਹੀਂ। ਇਹ ਪੀੜਾਂ ਅਸੀਂ ਭੱਠਿਆਂ ਦੇ ਉੱਤੇ, ਇਹ ਪੀੜਾਂ ਕੰਮ ਕਰ ਕਰਕੇ ਅਸੀਂ ਆਪਦੇ ਪਿੰਡੇ ਤੇ ਹੰਢਾਈਆਂ ਵੀ ਮਿਹਨਤ ਮਜ਼ਦੂਰੀ ਹੁੰਦੀ ਕਿਵੇਂ ਹੈ, ਤੇ ਇਹਦੀ ਤੁਸੀਂ ਕਦਰ ਕਰੋ। ਮੈਂ ਗਹਿਰੀ ਸਾਹਿਬ ਕੱਲ੍ਹ ਕਿਸੇ ਧਨਾਢ ਬੰਦੇ ਕੋਲੇ ਬੈਠਾ, ਉਹ ਮੇਰੇ ਕੋਲ ਗੱਲ ਕਰਨ ਲੱਗ ਗਿਆ, ਕਹਿੰਦਾ ਸਾਡੀ ਵੋਟ ਸਿਰਫ 20% ਹੈ, 20% ਸਾਡੀ ਵੋਟ ਤੇ 80% ਤੁਹਾਡੀ ਵੋਟ, ਤੇ ਤੁਸੀਂ ਕਹਿੰਦੇ ਆ ਦਲਿਤ ਮੁੱਖ ਮੰਤਰੀ, ਤੁਸੀਂ ਤਾਂ ਆਏ ਗੇੜੇ ਹੀ ਬਣਾ ਸਕਦੇ ਆ, ਆਏ ਗੇੜੇ ਹੀ ਆਪਦੇ ਐਮਐਲਏ ਬਣਾ ਸਕਦੇ ਆ, ਪਰ ਤੁਹਾਡੇ ਸਮਾਜ ਦੇ, ਸਾਡੇ ਸਮਾਜ ਦੇ ਲੋਕ ਕਿੰਨੀਆਂ ਸਾਡੀਆਂ 80% ਵੋਟਾਂ ਹੈ। ਤੇ ਵੀਰੋ, ਜੇ ਤੁਸੀਂ ਜਾਗਰਤ ਹੋ ਜਾਓ ਤੇ ਤੁਸੀਂ ਕਾਂਗਰਸ ਪਾਰਟੀ ਤੇ ਵੀ ਕਬਜ਼ਾ ਕਰ ਸਕਦੇ ਹੋ, ਤੁਸੀਂ ਅਕਾਲੀ ਪਾਰਟੀ ਤੇ ਵੀ ਕਬਜ਼ਾ ਕਰ ਸਕਦੇ ਹੋ, ਤੁਸੀਂ ਝਾੜੂ ਪਾਰਟੀ ਤੇ ਵੀ ਕਬਜ਼ਾ ਕਰ ਸਕਦੇ ਹੋ। ਤੁਹਾਡੀਆਂ ਇੰਨੀ ਵੋਟਾਂ ਤੇ ਇੰਨਾ ਤੁਹਾਡੇ 'ਚ ਯੂਥ ਹੈ, ਪਰ ਨਹੀਂ, ਕਿਤੇ ਨਾ ਕਿਤੇ ਅਸੀਂ ਆਪਦੀ ਕਮਜ਼ੋਰੀ, ਆਪਦੀ ਗਰੀਬੀ ਨੂੰ ਅੱਗੇ ਲੈ ਕੇ ਤੁਰ ਪੈਂਦੇ ਹਾਂ। ਤਾਂ ਹੀ ਕਰਕੇ ਕਿਤੇ ਨਾ ਕਿਤੇ ਸਾਡੇ ਵਿੱਚ ਕਮਜ਼ੋਰਾਪਣ, ਸਾਡਾ ਲੋਕ ਕਮਜ਼ੋਰੇਪਣ ਦਾ ਫਾਇਦਾ ਉਠਾਉਂਦੇ ਆ। ਤੇ ਅੱਜ ਜਿਹੜਾ ਮੋਦੀ ਨੇ ਤੁਹਾਡੇ ਤੇ ਕਹਾੜਾ ਚਲਾਇਆ, ਮੇਰੇ ਵੀਰੋ, ਇਹ ਬਹੁਤ ਮੰਦਭਾਗਾ ਪੁਆੜਾ ਹੈ। ਇਹ ਸੰਵਿਧਾਨ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ, ਤੁਹਾਡੇ ਮਿਨੀਮਮ ਰੇਟਾਂ ਨੂੰ ਗੱਲ ਕਰਨ ਦੀ ਖਤਮ ਕੀਤੀ ਹੈ, ਤੁਹਾਡੀ ਮਜ਼ਦੂਰੀ ਨੂੰ ਗੱਲ ਖਤਮ ਕੀਤੀ ਹੈ। ਆਹ 12 ਘੰਟੇ ਭਗਵੰਤ ਮਾਨ ਜੀ ਨੇ ਇੱਕ ਨੋਟੀਫਿਕੇਸ਼ਨ ਕਰਤਾ ਵੀ ਮਜ਼ਦੂਰ 12 ਘੰਟੇ ਕੰਮ ਕਰਿਆ ਕਰੂਗਾ, ਕੀਤਾ ਨਾ? ਪਰ ਪੰਜਾਬ ਦੇ ਗਰੀਬ ਲੋਕ ਨੂੰ ਤੁਸੀਂ ਕਿਤੇ ਇਸ ਗੱਲ ਤੇ ਬੋਲਿਆ ਵੀ ਇਹ ਗੱਲ ਬਹੁਤ ਮਾੜੀ ਹੈ? ਇਹ ਬੋਲਿਆ ਤਾਂ ਕਿਰਨਜੀਤ ਸਿੰਘ ਗਹਿਰੀ ਬੋਲਿਆ। ਇਸ ਮੰਚ ਤੇ ਵੀ ਹੋਰ ਕੋਈ ਵੱਡਾ ਆਗੂ, ਇਸ ਮੰਚ ਤੇ ਵੀ ਕਿਸੇ ਵੀ ਪਾਰਟੀ ਦਾ ਕੋਈ ਆਗੂ ਨਹੀਂ ਬੋਲਿਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਸਮਾਜ ਦੀ ਸੇਵਾ ਕਰਨ ਵਾਲੇ ਹਾਂ। ਤੇ ਮੇਰੇ ਵੀਰੋ, ਜਿਹੜੇ ਲੋਕਾਂ ਦੀ ਤੁਸੀਂ ਵੋਟਾਂ ਪਾਉਣੇ ਆ, ਉਹ ਲੋਕ ਇੱਥੋਂ ਆਪਣਾ ਇਲਾਜ ਨਹੀਂ ਕਰਾਉਂਦੇ, ਉਹਨਾਂ ਨੂੰ ਇੱਥੋਂ ਦੇ ਡਾਕਟਰਾਂ ਤੇ ਭਰੋਸਾ ਨਹੀਂ, ਉਹ ਬਾਹਰਲੇ ਮੁਲਕਾਂ ਜਾ ਕੇ ਕਰਾਉਂਦੇ ਆ। ਤੇ ਜਿਹੜੇ ਮਾਸਟਰ ਸਕੂਲਾਂ 'ਚ ਬੱਚੇ ਪੜ੍ਹਾਉਂਦੇ ਆ, ਉਹ ਉਹਨਾਂ ਸਕੂਲਾਂ 'ਚ ਬੱਚੇ ਨਹੀਂ ਪੜ੍ਹਾਉਂਦੇ, ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ, ਉੱਥੇ ਤੁਹਾਡੇ ਬੱਚੇ ਪੜ੍ਹਦੇ ਆ। ਉਹਨਾਂ ਲੋਕਾਂ ਨੂੰ ਉਹਨਾਂ ਲੋਕਾਂ ਤੇ ਭਰੋਸਾ ਨਹੀਂ, ਸਾਡੇ ਸਕੂਲਾਂ ਤੇ ਭਰੋਸਾ ਨਹੀਂ, ਤੇ ਤੁਸੀਂ ਉਹਨਾਂ ਤੇ ਕਿਵੇਂ ਭਰੋਸਾ ਜਤਾਈ ਬੈਠੇ ਆ? ਇਸ ਕਰਕੇ ਵੀਰੋ, ਇਹ ਭੁਲੇਖੇ ਨੂੰ ਕੱਢੋ। ਜਿਹੜਾ ਇੱਥੋਂ ਡਾਕਟਰੀ ਇਲਾਜ ਨਹੀਂ ਕਰਾਉਂਦਾ, ਬਾਹਰੋਂ ਜਾ ਕੇ ਕਰਾਉਂਦਾ ਹੈ, ਤੇ ਤੁਹਾਨੂੰ ਉਹਨਾਂ ਡਾਕਟਰਾਂ ਤੇ ਮਰਨ ਤੇ ਢੋਲੂ ਛੱਡਿਆ ਹੋਇਆ ਹੈ। ਛੱਡਿਆ ਕਿ ਨਹੀਂ ਛੱਡਿਆ? ਇਸ ਕਰਕੇ ਜਿਹੜਾ ਅੱਜ ਮਾਸਟਰ ਹੈ ਸਕੂਲ ਦੇ ਵਿੱਚ, ਉਹ ਮਾਸਟਰ ਆਪਦੇ ਬੱਚਿਆਂ ਨੂੰ ਉਹਨਾਂ ਸਕੂਲਾਂ 'ਚ ਨਹੀਂ ਪੜ੍ਹਾਉਂਦਾ, ਉਹਨਾਂ ਸਕੂਲਾਂ 'ਚ ਤੁਹਾਡੇ ਬੱਚੇ ਪੜ੍ਹਦੇ ਆ। ਇਸ ਕਰਕੇ ਮੇਰੇ ਵੀਰੋ, ਉਹਨਾਂ ਲੋਕਾਂ ਦਾ ਤੁਹਾਡੇ ਤੋਂ ਤੇ ਸਰਕਾਰਾਂ ਤੋਂ ਉਹਨਾਂ ਲੋਕਾਂ ਦਾ ਜਿਹੜਾ ਹੈਗਾ ਵਿਸ਼ਵਾਸ ਉੱਡ ਗਿਆ। ਤੇ ਵਿਸ਼ਵਾਸ ਸਾਡੇ ਲੋਕਾਂ ਤੋਂ ਵੀ ਕਿਤੇ ਨਾ ਕਿਤੇ ਉੱਡ ਗਿਆ ਵੀ ਉਹ ਲੋਕ ਕਿਤੇ ਨਾ ਕਿਤੇ ਸਾਡੇ ਕਦਮ। ਪਰ ਤੁਸੀਂ ਜਿਹੜੀ ਗਹਿਰੀ ਸੀਐਮ ਦੀ ਟੀਮ ਹੈ, ਮੈਂ ਦੇਖਦਾ ਬੜੇ ਲੰਮੇ ਸਮੇਂ ਤੋਂ, ਮੈਂ ਜ਼ਿਕਰ ਕੀਤਾ ਨਾ ਹੁਣ ਵੀ ਪੁਰਾਣੇ ਸਾਥੀ ਹੈ, ਤੁਹਾਡੀ ਜੇਬ 'ਚ ਪੈਸਾ ਹੋਵੇ, ਤੁਹਾਡੇ ਕੋਲ ਕੁਝ ਖਾਣ ਨੂੰ ਹੋਵੇ ਜਾਂ ਨਾ ਹੋਵੇ, ਤੁਸੀਂ 10-10 ਰੁਪਏ ਆਪਦੇ ਕਿਰਾਏ ਦੇ ਲਾ ਕੇ ਇੱਥੇ ਪਹੁੰਚਦੇ ਆ। ਤੁਹਾਡੇ ਬਹੁਤ ਵੱਡਾ ਇਹ ਜਿਹੜਾ ਇਕੱਠ ਹੈ, ਇਹ ਬਹੁਤ ਵੱਡਾ। ਮੈਨੂੰ ਪਤਾ ਤੁਹਾਡੇ ਮਗਰ 15-15, 20-20 ਵੋਟਾਂ ਵੀ ਹੈਗੀਆਂ, ਇਹ ਲੱਖਾਂ ਦੇ ਹਿਸਾਬ 'ਚ, ਹਜ਼ਾਰਾਂ ਦੇ ਹਿਸਾਬ 'ਚ ਇਕੱਠ ਜਾ ਵੜਦਾ ਹੈ। ਤੇ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਮੈਂ ਵੀਰੋ ਤੁਹਾਡੇ ਅੱਗੇ ਬੇਨਤੀ ਇਹੀ ਕਰੂੰਗਾ ਸਾਰਿਆਂ ਅੱਗੇ ਵੀ ਆਉਣ ਵਾਲੇ ਸਮੇਂ ਨੂੰ ਧਿਆਨ 'ਚ ਰੱਖ ਕੇ ਆਪਾਂ ਜੇ ਕੋਈ ਚੰਗਾ ਮੁੱਖ ਮੰਤਰੀ ਬਣਾ ਲਈਏ। ਸਾਨੂੰ ਕਹਿ ਦਿੰਦੇ ਸਾਡੇ ਯਾਰ ਕੋਈ ਚੰਗਾ ਲੀਡਰ ਹੈ ਨਹੀਂ, ਪਰ ਤੁਹਾਨੂੰ ਚੰਗਾ ਲੀਡਰ ਦੀ ਪਰਖ ਨਹੀਂ। ਕਿਹੜਾ ਚੰਗਾ ਲੀਡਰ ਦੱਸੋ? ਇਸ ਤੋਂ ਵੱਡੇ ਕਿਹੜੇ ਲੀਡਰ ਹੋਣਗੇ ਜਿਨ੍ਹਾਂ ਨੇ ਤੁਹਾਨੂੰ ਹਰ ਖੇਤਰ ਦੇ ਵਿੱਚ ਇਨਸਾਫ ਦਵਾਇਆ, ਤੁਹਾਨੂੰ ਭੱਠਿਆਂ ਤੋਂ ਇਨਸਾਫ ਦਵਾਇਆ, ਤੁਹਾਨੂੰ ਸ਼ੈਲਰਾਂ ਤੋਂ ਇਨਸਾਫ ਦਵਾਇਆ, ਤੁਹਾਨੂੰ ਥਾਣਿਆਂ ਤੋਂ ਇਨਸਾਫ ਦਵਾਇਆ। ਤੇ ਅੱਜ ਉਹੀ ਮੰਗ ਪੱਤਰ ਵੀਰੋ ਤੁਹਾਡੇ ਨਾਂ ਦਾ ਲਿਖਿਆ ਹੈ, ਬੇਰੁਜ਼ਗਾਰ ਦਾ, ਭੱਠਿਆਂ ਦਾ, ਮਜ਼ਦੂਰਾਂ ਦਾ। ਤੇ ਅੱਜ ਸੈਨਾ ਦੇਖ ਲਓ ਕਿਹੜੀ ਬੈਠੀ ਹੈ ਇੱਥੇ, ਸਾਰਾ ਮਜ਼ਦੂਰ ਤਬਕਾ ਬੈਠਾ ਨਾ ਹੈ। ਫਿਰ ਪਰਲੀ ਆ ਛੱਡ ਦਿਓ, ਫਿਰ ਮੋਦੀ ਨੇ ਤੁਹਾਡੇ ਲਈ ਕੁਹਾੜਾ ਚਲਾਤਾ।